ਅੱਜ ਸੋਸ਼ਲ ਮੀਡੀਆ ਤੋਂ ਪਿੰਡ ਬਾਂਡੀ ਥਾਣਾ ਸੰਗਤ ਦੇ ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਕਾਲੀ ਸਿੰਘ ਦੀ ਮੌਤ ਹੋਣ ਬਾਰੇ ਪਤਾ ਲੱਗਿਆ ਸੀਗਾ। ਅਸੀਂ ਤੁਰੰਤ ਮੌਕੇ ਤੇ ਜਾ ਕੇ, ਸਾਨੂੰ ਕਿਸੇ ਨੇ ਕੋਈ ਇਤਲਾਹ ਤਾਂ ਨਹੀਂ ਸੀ ਦਿੱਤੀ, ਪਰ ਅਸੀਂ ਤੁਰੰਤ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ, ਜਿਨ੍ਹਾਂ ਨੇ ਬਿਨਾਂ ਪੋਸਟਮਾਰਟਮ ਕਰੇ ਸੰਸਕਾਰ ਵਗੈਰਾ ਕਰ ਦਿੱਤਾ ਸੀਗਾ। ਜੋ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਦੀ ਮੌਤ ਤਾਂ ਦਿਲ ਦੀ ਧੜਕਣ ਵਧਣ ਕਰਕੇ, ਕਾਲੀ ਸਿੰਘ ਦੀ ਮੌਤ ਦਾ ਕਾਰਨ ਦਾ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ। ਪਰ ਇਹ ਪਤਾ ਲੱਗਿਆ ਵੀ ਪਹਿਲਾਂ ਕਾਲੀ ਸਿੰਘ ਕੋਈ ਨਸ਼ਾ ਵਗੈਰਾ ਕਰਦਾ ਸੀ, ਹੁਣ ਉਹ ਬਿਲਕੁਲ ਛੱਡ ਚੁੱਕਾ ਸੀਗਾ। ਇਸ ਸੰਬੰਧੀ ਕੋਈ ਨਸ਼ਾ ਕਰਕੇ ਮੌਤ ਹੋਣ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਸਾਨੂੰ ਜੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਚਿੱਟੇ ਦੇ ਬਾਰੇ ਜਾਂ ਕੋਈ ਹੋਰ ਕੋਈ ਨਸ਼ੇ ਬਾਬਤ ਸਾਨੂੰ ਕੋਈ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਕੋਈ ਸਟੇਟਮੈਂਟ ਦਿੰਦਾ ਹੈ, ਤਾਂ ਅਸੀਂ ਤੁਰੰਤ ਉਹਦੇ ਤੇ ਕਾਰਵਾਈ ਕਰਾਂਗੇ।
ਪਰਸੋਂ ਸ਼ਾਮ ਦੀ ਜਿਹੜੀ ਇਹ ਦੁਰਘਟਨਾ ਹੋਈ ਹੈ ਜੀ, ਇਹ ਪਰਸੋਂ ਸ਼ਾਮ ਦੀ ਹੈ। ਇਹਦੇ ਬਾਰੇ ਸਾਨੂੰ ਇਹ ਨਹੀਂ ਪਤਾ ਲੱਗਿਆ ਬਈ ਬਾਹਰੋਂ ਕੌਣ ਆਇਆ, ਕੌਣ ਨਹੀਂ ਆਇਆ। ਇਹ ਸਭ ਨਸ਼ੇ ਦੇ ਕਾਰਨ ਹੈ। ਜਦੋਂ ਉਹ ਧਰਮਸ਼ਾਲਾ ਦੇ ਵਿੱਚ ਡਿੱਗਿਆ ਪਿਆ ਦੇਖਿਆ, ਉਦੋਂ ਬਾਅਦ ਇਹਨਾਂ ਦਾ ਪਰਿਵਾਰ ਗਿਆ, ਇਹ ਚੱਕ ਕੇ ਲਿਆਏ ਸਾਨੂੰ ਆਂਢ ਗੁਆਂਢ ਨੂੰ, ਤੇ ਬਾਅਦ ਚ ਪਤਾ ਲੱਗਿਆ ਜੀ। ਜਿਹੜੀਆਂ ਇਹ ਸਰਕਾਰਾਂ ਕਹਿ ਰਹੀਆਂ ਵੀ ਨਸ਼ੇ ਨਹੀਂ ਆ ਰਹੇ, ਸਾਡੇ ਵੀ ਇਦੋਂ ਥੋੜ੍ਹਾ ਜਿਹਾ ਪਿੱਛੇ ਹੋਇਆ, ਭਤੀਜੇ ਦੋ ਮੇਰੇ ਗੁਜ਼ਰ ਗਏ ਸੀ, ਉਹ ਵੀ ਨਸ਼ੇ ਦੇ ਕਾਰਨ ਹੈ। ਇੱਕ ਜਿਹੜੇ ਘਰ ਦੇ ਨਾਲ ਇਹਨਾਂ ਨਾਲ ਦੁਰਘਟਨਾ ਵਾਪਰੀ ਹੈ, ਪਹਿਲਾਂ ਵੀ ਇਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਵੀ ਨਸ਼ੇ ਦੇ ਕਾਰਨ ਹੈ। ਜਿੰਨੀਆਂ ਇਹ ਮੌਤਾਂ ਹੋ ਰਹੀਆਂ, ਇਹ ਸਾਡੀਆਂ ਵਿਹੜੇ ਦੇ ਵਿੱਚ ਤੇ ਹੋਰ ਵੀ ਇਹ ਸਾਰੇ ਪਿੰਡ ਦੇ ਵਿੱਚ ਇਹ ਗੱਲਾਂ ਵਾਪਰ ਰਹੀਆਂ ਜੀ। ਜਿਹੜੀ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਆ ਨਸ਼ੇ ਦੇ ਬਾਬਤ ਰੋਕ ਰਹੇ ਹਾਂ, ਇਹ ਸਾਨੂੰ ਤਾਂ ਕੋਈ ਰੁਕਦਾ ਨਹੀਂ ਦੀਂਹਦਾ ਜੀ। ਜੇ ਇਸ ਤਰ੍ਹਾਂ ਰਿਹਾ ਤੇ ਜਿਹੜੇ ਇਹ ਪਰਿਵਾਰ ਜਿਹੜੇ ਹੁਣ ਅਸੀਂ ਇੱਕ ਮਾਨਸ ਤੌਰ ਤੇ ਬੁੱਤ ਹੀ ਤੁਰੇ ਫਿਰਦੇ ਆਂ, ਬੰਦੇ ਨਹੀਂ ਬੁੱਤ ਤੁਰੇ ਫਿਰਦੇ ਆ, ਜਦੋਂ ਬੁਢੇਪੇ ਦੇ ਵਿੱਚ ਆਹ ਸਾਡੇ ਨਾਲ ਘਟਨਾ ਵਾਪਰ ਜਾਂਦੀ ਹੈ। ਇਹੀ ਹਾਲ ਇਹ ਮੇਰੇ ਗੁਆਂਢ ਹੈ, ਇਹੀ ਹਾਲ ਹੈ ਇਹਨਾਂ ਦਾ, ਪਰਿਵਾਰ ਦੇ ਵਿੱਚ ਦੋ ਜੀ ਰਹਿ ਗਏ ਜੀ। ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਸੀ।
ਪ੍ਰਧਾਨ ਜੀ, ਕੱਲ੍ਹ ਸੁਣਿਆ ਵੀ ਦੋ ਮੌਤਾਂ ਹੋ ਗਈਆਂ ਜੀ।
ਹਾਂ, ਕੱਲ੍ਹ ਦੋ ਹੋ ਗਈਆਂ ਜੀ।
ਦੋਨਾਂ ਦਾ ਕੀ ਕਾਰਨ? ਦੋਨੇ ਨਸ਼ੇ ਨਾਲ ਜੀ?
ਦੇਖੋ ਜੀ, ਨਸ਼ੇ ਨਾਲ ਹੀ ਹੈ। ਜਿਹੜੀਆਂ ਦੋ ਮੌਤਾਂ ਹੋ ਗਈਆਂ, ਉਹਦਾ ਤਾਂ ਕੋਈ ਪਤਾ ਨਹੀਂ ਲੱਗਿਆ ਜੀ। ਉਹ ਤਾਂ ਸਾਰੀ ਰਾਤ ਹੀ ਉੱਥੇ, ਸਾਰੀ ਰਾਤ ਹੀ ਜੀ ਪਿਆ ਹੈ ਧਰਮਸ਼ਾਲਾ 'ਚ, ਤੜਕੇ ਦੇ ਮੌਕੇ ਲੱਗੇ ਆ ਜੀ। ਸਾਨੂੰ ਤੇ ਇੱਥੇ ਗੁਆਂਢ ਦੇ ਵਿੱਚ ਜਿਹੜੇ ਮੇਰੇ ਇਹ ਹੋਇਆ ਦੁਰਘਟਨਾ ਵਾਪਰੀ ਹੈ, ਇੱਥੇ ਮੈਂ ਬੈਠਾ ਹੈਗਾ, ਇੱਥੋਂ ਸਾਨੂੰ ਪਤਾ ਲੱਗਿਆ ਜੀ ਤੜਕੇ ਦੇ ਮੌਕੇ। ਇਹ ਜਿਹੜੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ੇ ਰੋਕ ਰਹੇ ਹਾਂ, ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਫਿਰ ਮਰਦੇ ਕਾਸ ਨਾਲ ਹੈਗੇ।
ਇੰਨਾ ਕਹਿਣਾ ਚਾਹੁੰਦਾ ਸੀ।
ਹਰਮੰਦਰ ਸਿੰਘ ਸਰਾਂ, ਪਿੰਡ ਬਾਂਡੀ ਤੋਂ ਜੀ। ਅਸੀਂ ਸਰਕਾਰ ਮੂਹਰੇ ਇਹੀ, ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਮੁੰਡੇ, ਇੱਕ ਮਹੀਨੇ ਦੇ ਵਿੱਚ ਪੰਜ ਮੌਤਾਂ ਹੋਈਆਂ ਚਿੱਟੇ ਦੇ ਨਾਲ। ਜਿਹੜੇ ਇਹਨਾਂ ਦਾ ਕੱਲ੍ਹ ਨੁਕਸਾਨ ਹੋਇਆ, ਇੱਕ ਮੁੰਡਾ ਜੱਗੂ ਸਿੰਘ ਦਾ, ਇੱਕ ਮੁੰਡਾ ਜਗਸੀਰ ਸਿੰਘ ਦਾ, ਦੋਨੇ ਦੇ ਧਰਮਸ਼ਾਲਾ ਦੇ ਵਿੱਚ ਇਹ ਟੀਕੇ ਲਾਏ। ਇਹਨੂੰ ਤਾਂ ਉਸੇ ਦਿਨ ਹੀ ਇਹ ਕੰਟਰੋਲ ਕਰਕੇ ਲੈ ਗਏ, ਡੱਬ ਵਾਲੀ ਮੰਡੀ ਵੀ ਲੈ ਕੇ ਗਏ, ਜਿਸ ਦੇ ਦੌਰਾਨ ਇਹਨਾਂ ਦੀ ਮੌਤ ਹੋ ਗਈ। ਦੂਜਾ ਮੁੰਡਾ ਕੱਲ੍ਹ ਉਹਨਾਂ ਨੂੰ ਉੱਥੇ ਆਇਆ ਤੇ ਕੱਲ੍ਹ ਹੀ ਉਹਦਾ ਸੰਸਕਾਰ ਹੋਇਆ। ਸਾਡੇ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਹੈ, ਸਦਮੇ ਦੀ ਲਹਿਰ ਹੈ। ਪੂਰੇ ਪਿੰਡ ਨੇ ਸੋਗ ਮਨਾਇਆ ਵੀ ਦੋ ਲਾਸ਼ਾਂ ਇੱਕ ਦਿਨ ਦੇ ਵਿੱਚ ਗਈਆਂ ਤੇ ਇੱਕ ਮਹੀਨੇ ਦੇ ਵਿੱਚ ਛੇ ਸੱਤ ਮੌਤਾਂ ਹੋ ਗਈਆਂ, ਐਵਰੇਜ ਪੈ ਗਈ ਸਾਡੀ ਚਿੱਟੇ ਦੇ ਨਾਲ। ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਵੀ ਚਿੱਟਾ ਨਹੀਂ ਵਿਕਦਾ, ਵਿਕਦਾ ਕਿਉਂ ਨਹੀਂ? ਉਹਨਾਂ ਨੂੰ ਪੁੱਛੋ, ਕਿਸੇ ਪ੍ਰਸ਼ਾਸਨ ਨੇ ਇਸ ਪਰਿਵਾਰ ਨੂੰ ਪੁੱਛਿਆ ਹੋਵੇ ਵੀ ਤੁਹਾਡਾ ਮੁੰਡਾ ਕਾਸ ਨਾਲ ਮਰਿਆ ਹੈ? ਉਲਟਾ ਦਬਾ ਰਿਹਾ ਵੀ ਤੁਸੀਂ ਖਬਰ ਨਾ ਲਾਇਓ, ਪਿੰਡ ਦੀ ਬੇਇੱਜ਼ਤੀ ਹੈ। ਬੇਇੱਜ਼ਤੀ ਤਾਂ ਇਹਨਾਂ ਦੀ ਤਾਂ ਹੋ ਗਈ, ਕਿਉਂ ਇਹਨਾਂ ਦੇ ਘਰ ਨੂੰ ਜਿੰਦਰਾ ਲੱਗ ਗਿਆ। ਦੋ ਮੁੰਡੇ ਨੌਜਵਾਨ ਸੀ, ਮਰ ਗਏ। ਇਹਨਾਂ ਦੇ ਗੁਆਂਢ 'ਚ ਵੀ ਜਿਹੜੇ ਨੌਜਵਾਨ ਮੁੰਡੇ ਮਰੇ ਆ, ਉਹ ਵੀ ਚਿੱਟੇ ਦੀ ਭੇਟ ਚੜ੍ਹ ਗਏ। ਤੇ ਜਿਹੜੇ ਇੱਥੇ ਸਾਡੇ ਪਿੰਡ ਦੇ ਨੁਮਾਇੰਦਗੀ ਕਰਦੇ ਆ, ਚਾਹੇ ਉਹ ਪੰਚਾਇਤ ਦੇ ਵਿੱਚ ਹੈ, ਚਾਹੇ ਨਸ਼ੇ ਰੋਕੂ ਕਮੇਟੀ ਦੇ ਮੈਂਬਰ ਹੈ, ਉਹ ਇੱਥੇ ਇਹੀ ਕਹਿੰਦੇ ਆ ਵੀ ਸਾਡਾ ਪਿੰਡ ਆ ਜਿਹੜਾ ਨਸ਼ਾ ਮੁਕਤ ਹੋ ਗਿਆ, ਜ਼ੀਰੋ ਪਰਸੈਂਟ ਤੇ ਚੱਲ ਰਿਹਾ, ਸਿਰਫ ਕਾਗਜ਼ਾਂ 'ਚ ਹੈ। ਜਦੋਂ ਕਿ ਜ਼ਮੀਨੀ ਪੱਧਰ ਤੇ ਸਾਡਾ ਪਿੰਡ ਗਵਾਹ, ਪੂਰਾ ਪਿੰਡ ਬਾਂਡੀ ਇਸ ਪਿੰਡ ਦਾ ਗਵਾਹ ਬੈਠੇ ਆ ਜਿੱਥੇ ਅਸੀਂ ਬੈਠੇ ਆ। ਅਸੀਂ ਦੁੱਖ ਨਾਲ ਕਹਿ ਰਹੇ ਹਾਂ ਪੂਰੇ ਨਾਲ, ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲ ਰਹੇ, ਕਿਸੇ ਸਰਕਾਰ ਦੇ ਖਿਲਾਫ ਨਹੀਂ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਉਹਨਾਂ ਕ ਪ੍ਰਬੰਧਕਾਂ ਨੂੰ ਪੁੱਛਿਆ ਜਾਵੇ ਵੀ ਉਹਨਾਂ ਦੇ ਪ੍ਰਬੰਧ ਕਿੰਨੇ ਸਾਬਤ ਹੋਏ ਆ, ਇਹ ਆ ਕੇ ਪੁੱਛਿਆ ਜਾਵੇ। ਇਹੀ ਸਾਡੀ ਬੇਨਤੀ ਸੀ।
ਹਾਂਜੀ ਬਾਈ ਜੀ, ਕੀ ਨਾਮ ਆ ਬਾਈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਪਿੰਡ?
ਪਿੰਡ ਬਾਂਡੀ, ਡਿਸਟ੍ਰਿਕਟ ਬਠਿੰਡਾ, ਬਲਾਕ ਸੰਗਤ। ਮੈਂ ਨਸ਼ੇ ਦੇ ਖਿਲਾਫ ਗੱਲ ਕਰ ਰਿਹਾ ਜੀ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ ਜੀ। ਬਾਹਰੋਂ ਆ ਕੇ ਮੁੰਡੇ ਬਹੁਤ ਨਸ਼ਾ ਦੇ ਰਹੇ ਆ। ਸਾਡੇ ਪਿੰਡ ਦੇ ਵੀ ਬਹੁਤ ਬੰਦੇ ਆ ਜਿਹੜੇ ਨਸ਼ਾ ਵੇਚ ਵੇਚ ਰਹੇ ਆ। ਮੈਂ ਨਸ਼ਾ ਕਮੇਟੀ ਦਾ ਪਹਿਲਾ ਮੈਂਬਰ ਰਿਹਾ ਬਹਾਦਰ ਸਿੰਘ ਸਰਪੰਚ ਵੇਲੇ ਵੀ। ਅੱਜ ਵੀ ਮੈਂ ਨਸ਼ੇ ਦੇ ਖਿਲਾਫ ਜੰਗ ਲੜ ਰਿਹਾ। ਅਸੀਂ ਜੋ ਸਾਡੇ ਦੁਰਘਟਨਾਵਾਂ ਕੱਲ੍ਹ ਹੋਈ ਹੈ, ਦੋ ਨੌਜਵਾਨ ਚਲੇ ਗਏ, ਸਾਨੂੰ ਬਹੁਤ ਦੁੱਖ ਹੈ ਜੀ ਇਸ ਚੀਜ਼ ਦਾ। ਅਤੇ ਇਹ ਚਿੱਟੇ ਦੇ ਕਰਕੇ ਹੀ ਹੋਈ ਹੈ ਜੀ। ਪਹਿਲਾਂ ਸਾਡੇ ਪਿਛਲੇ ਵਾਰ ਇੱਕ ਮਹੀਨੇ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਡਿਪਟੀ ਸਾਹਿਬ ਆਏ ਸੀ ਬਠਿੰਡੇ ਤੋਂ। ਉਸ ਟਾਈਮ ਇਹਨਾਂ ਨੇ ਕਿਹਾ ਸੀ ਕਿ ਬਾਂਡੀ ਜ਼ੀਰੋ 'ਚ ਹੈ ਜੀ, ਬਹੁਤ ਨਸ਼ਾ ਕੰਟਰੋਲ ਕੀਤਾ, ਪਰ ਨਹੀਂ ਹੋਇਆ ਜੀ। ਚਿੱਟੇ ਦੇ ਖਿਲਾਫ ਇਹ ਟੀਕੇ ਲਾ ਕੇ ਮਰ ਰਹੇ ਆ ਜੀ। ਸਾਡਾ ਕਿਸੇ ਨੇ ਆ ਕੇ ਅੱਜ ਵੀ ਦੁੱਖ ਦਰਦ ਸਾਂਝਾ ਨਹੀਂ ਕੀਤਾ। ਅਸੀਂ ਅੱਜ ਵੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਕੰਟਰੋਲ ਕੀਤਾ ਜਾਵੇ ਜੀ।
ਅਸੀਂ ਅੱਜ ਵੀ ਇਸ ਚੀਜ਼ ਨੂੰ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਕੰਟਰੋਲ ਕੀਤਾ ਜਾਵੇ। ਮੈਂ ਉਸ ਦਿਨ ਵੀ ਬੋਲਿਆ ਸੀ ਕਿ ਬ- ਨਹੀਂ ਨਸ਼ਾ ਅ, ਬੰਦ ਹੋਇਆ ਜੀ, ਪਰ ਇਹ ਕਹਿੰਦੇ ਵੀ ਬ- ਸਾਡੇ ਪਿੰਡ ਦੇ ਕਹਿ ਰਹੇ ਆ ਕਿ ਅਸੀਂ ਜ਼ੀਰੋ 'ਚ ਕਰਤਾ ਜੀ, ਇੱਥੇ ਬਹੁਤ ਕੰਟਰੋਲ ਕੀਤਾ। ਅਸੀਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ, ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜ੍ਹੇ ਆਂਗੇ, ਨਸ਼ੇ ਕਮੇਟੀ ਵਾਲਿਆਂ ਦੇ ਸਾਰੇ ਭਰਾਵਾਂ ਦੇ ਨਾਲ ਖੜ੍ਹੇ ਹਾਂ। ਅਸੀਂ ਬਹੁਤ ਜ਼ੋਰ ਲਾ ਰਹੇ ਹਾਂ ਕਿ ਨਸ਼ਾ ਬੰਦ ਕੀਤਾ ਜਾਵੇ ਜੀ।
ਕਿੰਨੇ ਕੁ ਨੌਜਵਾਨ ਹੈ ਜਿਹੜੇ ਹਜੇ ਵੀ ਨਸ਼ੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਵੀ ਜਿਹੜੇ ਨਸ਼ਾ ਕਰ ਰਹੇ ਨੇ ਪਿੰਡ ਦੇ?
ਸਾਡੇ ਜੀ ਜਿਹੜੇ ਨਵੀਂ ਪੀੜ੍ਹੀ ਆ ਹੁਣ ਤਕਰੀਬਨ ਹੀ ਸਾਰੇ ਚੱਲ ਨਸ਼ਾ ਕਰਦੇ ਆ ਜੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਸਮਝਾਉਣ ਦੀ, ਕੋਈ ਇੱਥੇ ਸਾਡੇ ਵਿਹੜੇ 'ਚੋਂ ਵੀ ਤੇ ਕੋਈ ਕੰਮ ਵਾਲਾ ਮੁੰਡਾ ਹਜੇ ਤੱਕ ਹੈ ਨਹੀਂ, ਪਰ ਨੌਜਵਾਨ ਤਾਂ ਕੋਈ ਹੈ ਨਹੀਂ, ਖਤਮ ਹੀ ਹੈ ਜੀ। ਨੌਜਵਾਨ ਕੋਈ ਕੰਮ ਵਾਲਾ ਮੁੰਡਾ ਨਹੀਂ ਹੈ ਜੀ, ਜਿਹੜੀ ਹੁਣ ਨੌਜਵਾਨ ਪੀੜ੍ਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ।
ਅੱਛਾ, ਤੁਸੀਂ ਕਿਵੇਂ, ਤੁਹਾਡਾ ਬੇਟਾ ਵੀ ਦੱਸ ਰਹੇ ਹੈ?
ਹਾਂ, ਉਹ ਵੀ ਸੀਗਾ ਇਹਦੇ ਚ, ਹੁਣ ਤਾਂ ਉਹ ਦਵਾਈ ਦੂਈ ਦਵਾਈ ਉਹਨੂੰ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਅਹ, ਕਿੰਨੇ ਕੁ ਹੁਣ ਤੱਕ ਹੈ ਜਿਹੜੇ ਤੁਹਾਨੂੰ ਲੱਗ ਰਿਹਾ ਵੀ ਮੌਤਾਂ ਹੋਈਆਂ ਜਿਹੜੀਆਂ?
ਬਹੁਤ ਹੋ ਗਈਆਂ।
ਕੋਈ ਅੰਦਾਜ਼ਾ, ਕੋਈ ਗਿਣਤੀ?
ਕੋਈ ਗਿਣਤੀ ਨਹੀਂ, ਦੋ ਤਾਂ ਮਿਸਤਰੀਆਂ ਦੇ ਮਰੇ ਆ, ਜਿੱਤੇ ਨਹੀਂ ਮਰੇ ਉਹ ਵੀ। ਦੋ ਆ ਕੱਲ ਮਰ ਗਏ
ਅਹ, ਕੀ ਗੱਲ ਬਣੀ ਹੈ ਤੁਹਾਡੀ ਕੱਲ ਜਿਹੜੀ ਤੁਹਾਡਾ ਬੇਟੇ ਦੀ ਮੌਤ ਹੋਈ ਹੈ?
ਉਹਦਾ ਹੀ ਆ ਜਿਹੜੇ ਕੋਈ ਮਾੜਾ ਮੋਟੇ ਨਸ਼ੇ ਪੱਤੇ ਕਰਦੇ ਆ, ਕੰਮ ਕਰਕੇ ਆਇਆ ਸੀ, ਨਹਾ ਧੋ ਕੇ ਗਿਆ, ਬਸ ਚਾਹ ਪਾਣੀ ਪੀ ਕੇ ਤੇ ਬਾਹਰ ਉੱਠ ਗਿਆ। ਦੋ ਬੰਦੇ ਸੀਗੇ ਨਾਲ ਲੈ ਕੇ ਗਏ ਉਹਨੂੰ, ਪਤਾ ਨਹੀਂ ਉਹ ਕਿੱਥੋਂ ਦੇ ਸੀਗੇ, ਉਹਦੇ ਨਾਲ ਘਟਨਾ ਵਾਪਰੀ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਰਾਣੀ ਕੌਰ ਜੀ।
ਤੁਸੀਂ ਕੀ ਲੱਗਦੇ ਸੀ ਇਹ ਬੇਟੇ ਦੇ?
ਭੂਆ ਲੱਗਦੀ।
ਠੀਕ ਹੈ ਜੀ। ਕੀ ਘਟਨਾ ਹੋਈ ਕੱਲ ਤੁਹਾਡੇ ਪਰਿਵਾਰ 'ਚ?
ਘਟਨਾ ਧਰਮਸ਼ਾਲਾ ਦੇ ਵਿੱਚ ਵੀ ਨਸ਼ੇ ਦਾ ਹੀ ਹੋਇਆ ਗਾ, ਹੋਰ ਕੀ ਹੋਇਆ।
ਪਹਿਲਾਂ ਵੀ ਕੋਈ ਬੱਚਾ ਤੁਹਾਡੇ ਪਰਿਵਾਰ ਦੇ ਵਿੱਚੋਂ ਇਹ?
ਪਹਿਲਾਂ ਹਾਂ, ਸਾਲ ਕੁ ਹੋ ਗਏ ਕਿ ਦੋ ਸਾਲ ਹੋ ਗਏ?
ਦੋ ਤਿੰਨ ਸਾਲ ਹੋ ਗਏ।
ਦੋ ਸਾਲ ਹੋ ਗਏ, ਇਹਨਾਂ ਦਾ ਹੀ ਬੇਟਾ ਸੀ।
ਅੱਛਾ, ਉਹ ਵੀ ਨਸ਼ੇ ਕਰਨੀ ਜੀ?
ਹਾਂਜੀ।
ਤੇ ਇਹ ਵੀ ਨਸ਼ੇ ਕਰਨ?
ਹਾਂ, ਇੱਕ ਨੂੰ ਤਾਂ ਕੱਲ ਤੜਕੇ ਮਰੇ ਪਏ ਨੂੰ ਚੱਕ ਕੇ ਲਗਾਏ, ਰਾਤ ਦਾ ਮੁੱਕਾ ਉੱਥੇ।
ਉਹ ਰਮਦਾਸ ਦੇ ਸਿੱਖਾਂ ਦਾ ਸੀ।
ਹਾਂਜੀ, ਨਾਲੇ ਤਾਂ ਇੱਕ ਜਿੰਦਰਾ ਲੱਗਣਾ ਚਾਹੀਦਾ ਧਰਮਸ਼ਾਲਾ, ਨਾਲੇ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਕੁਝ ਹੋਣਾ ਨਹੀਂ ਚਾਹੀਦਾ ਗਾ। ਸਰਕਾਰਾਂ ਫੈਕਟਰੀਆਂ ਬੰਦ ਕਰਨ ਨਾ, ਆਪੇ ਨਾ ਲਿਆਉਣ।